ਇੱਕ ਬੂੰਦ ਡਰੱਗ ਨਹੀਂ ਮਿਲੀ ਵਿਕਰਮ ਤੋਂ ਇਹ ਕੋਈ ਛੋਟਾ ਜਿਹਾ ਸਬੂਤ ਮਿਲਿਆ ਜੇ ਸਮੂਤ ਮਿਲਦਾ ਤੇ ਚਲਾਨ ਪੇਸ਼ ਕਰਦੇ ਪੰਜ ਸਾਲ ਤੱਕ ਕੋਈ ਵਿਕਰਮ ਸਿੰਘ ਮਜੀਠੀਆ ਦੇ ਖਿਲਾਫ ਕੋਈ ਡਰੱਗ ਦਾ ਕੇਸ ਰਜਿਸਟਰ ਹੋਇਆ ਜਦੋਂ ਇਲੈਕਸ਼ਨ ਆਇਆ ਇਹਨਾਂ ਨੇ ਫਿਰ ਤੋਂ ਸ਼ੁਰੂ ਕਰਤਾ ਵਿਕਰਮ ਮਜੀਠੀਆ ਡਰੱਗ ਲੋੜਾ ਵਿਕਰਮ ਮਜੀਠੀਆ ਲੋੜਾ ਉਹਨੂੰ ਪਤਾ ਹੈ ਕਿ ਆਕਾਲੀ ਦਲ ਨਾਲ ਫਿਰ ਇਲੈਕਸ਼ਨ ਜਿੱਤੇ ਚਲਾਨ ਤਾਂ ਪੇਸ਼ ਕਰੋ ਤੁਹਾਡੇ ਕੋਲ ਕੀ ਸਬੂਤ ਹੈ 21 ਨੂੰ ਕੇਸ ਰਜਿਸਟਰ ਹੋਇਆ ਅੱਜ 2025 ਹੈ 4 ਸਾਲ ਹੋ ਗਏ ਉਸ ਡਰੱਗ ਕੇਸ ਵਿੱਚ ਇੱਕ ਵੀ ਚਲਾਨ ਪੇਸ਼ ਨਹੀਂ ਹੋਇਆ 3500 ਕਰੋੜ ਰੁਪਏ ਦੇ ਇਹਨਾਂ ਨੇ ਜਾਇਦਾਦ ਇਕੱਠੀ ਕਰ ਲਈ ਜੀ ਇਹਨਾਂ ਨੇ ਨਿਊਯਾਰਕ ਤੋਂ ਲੈ ਕੇ ਨਾਈਟ ਕਲੱਬ ਤੋਂ ਲੈ ਕੇ ਇੰਨੀਆਂ ਝੂਠ ਦੀਆਂ ਗੱਲਾਂ ਕੀਤੀਆਂ ਸੀ ਉਦੋਂ ਵੀ ਕਿਹਨੇ ਇਨਵੈਸਟੀਗੇਸ਼ਨ ਟੀਮ ਦਾ ਹੈੱਡ ਸੀ ਉਦੋਂ ਚੱਤੋਂ ਪਾਦਿਆ ਅਈ ਚਦੋਪਾਦ ਜਿਹੜਾ ਕੱਲ ਪਰਸੋ ਬਿਆਨ ਦੇ ਰਿਹਾ ਸੀ ਉਹੀ ਚਦੋਪਾਦ ਆ ਤੁਸੀਂ ਦੇਖ ਲਓ ਕੈਪਟਨ ਅਮਰਿੰਦਰ ਸਿੰਘ ਨੇ ਵੀ ਸਾਡੇ ਖਿਲਾਫ ਉਹਦਾਂ ਲਾਇਆ 3500 ਕਰੋੜ ਦਾ ਸਾਡੇ ਦੇ ਖਿਲਾਫ ਅਲੀਗੇਸ਼ਨ ਲਾਏ ਝੂਠਾ ਸੱਚਾ ਬਣਾ ਕੇ ਮਸਾ 40 ਕਰੋੜ ਤੱਕ ਪਹੁੰਚੇ ਉਹ ਵੀ ਕੋਰਟ ਤੋਂ ਨੇ ਇਹ ਨਕਾਰ ਦਿੱਤਾ ਤੇ ਸਾਨੂੰ ਕਲੀਨ ਸ਼ੀਟ ਦੇ ਕੇ ਸਾਨੂੰ ਬਰੀ ਕੀਤਾ ਪਰ ਮਕਸਦ ਇਹ ਨਾ ਹੀ ਸੀ ਇਲੈਕਸ਼ਨ ਜਿੱਤਣ ਵਾਸਤੇ ਕਿਵੇਂ ਨਾ ਕਿਵੇਂ ਉਦੋਂ ਇਹ ਨਾチュੜ ਬੋਲਦੀ ਹੈ ਲੋਕਾਂ ਦੀਆਂ ਭਾਵਨਾ ਨੂੰ ਉਹਨਾਂ ਨੂੰ ਸਵੇ ਕਰਨਾ ਸੀ ਉਵੇਂ ਕੀਤਾ ਉਹਦੇ ਬਾਅਦ ਜਦੋਂ ਸਾਡੀ ਸਰਕਾਰ ਆਈ ਤੇ ਲਗਾਤਾਰ ਦੋ ਵਾਰ ਸਾਡੀ ਸਰਕਾਰ ਬਣ ਗਈ ਇਹਨਾਂ ਨੇ ਸੋਚਿਆ ਕਿ ਅਕਾਲੀ ਦਲ ਇੰਨੇ ਕੰਮ ਕਰ ਰਿਹਾ ਤੇ ਅਕਾਲੀ ਦਲ ਨੂੰ ਜੇ ਆਪਾਂ ਨਾ ਰੋਕਿਆ ਤੇ ਅਗਲੇ 15 20 ਸਾਲ 25 ਸਾਲ ਇਹਨਾਂ ਨੇ ਪੰਜਾਬ ਵਿੱਚ ਸੇਵਾ ਬਹੁਤ ਕਰਨੀ ਹੈ ਕਿਉਂਕਿ ਇਹਨਾਂ ਨੇ ਕੰਮ ਇੰਨੀ ਡਵੈਲਪਮੈਂਟ ਕੀਤੀ ਹੈ ਆ ਸਾਰੇ ਇਕੱਠੇ ਹੋ ਗਏ ਮਿਸ਼ਨ ਕੀ ਕਰ ਲਿਆ ਕਿ ਕਾਲੀਦਲ ਬਾਦਲ ਸਾਹਿਬ ਤੇ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਸਾਰੇ ਇਕੱਠੇ ਹੋ ਕੇ ਸਾਜ਼ਿਸ਼ ਕੀਤੀ ਜਿਹੜੀ ਬੇਅਦਬੀਆਂ ਦੀ ਗੱਲ ਇਹਨਾਂ ਨੇ ਛੇੜੀ ਤੁਸੀਂ ਦੇਖ ਲਓ ਉਹੀ ਗੱਲ ਹੋਈ ਸਾਡੇ ਖਿਲਾਫ ਬੇਅਦਬੀ ਦੀ ਗੱਲ ਕੀਤੀ ਤੇ ਅੱਜ ਤੱਕ ਇੱਕ ਕੇਸ ਨਹੀਂ ਸਾਡੇ ਖਿਲਾਫ ਬੇਅਦਬੀ ਦਾ ਕਿਉਂ ਕਿ ਉਹ ਝੂਠਾ ਸੀ ਕੋਈ ਕਰ ਨਹੀਂ ਸਕਿਆ ਹੁਣ ਆ ਜੇ ਡਰੱਗਸ ਦਾ ਮਾਫਲਾ ਹੈ ਸਾਡੀ ਸਰਕਾਰ ਨੇ ਡਰੱਗ ਮਾਫੀਆ ਦੇ ਖਿਲਾਫ ਅਸੀਂ ਜੰਗ ਛੇੜੀ ਮੈਂ ਹੋਮ ਮਿਨਿਸਟਰ ਐ ਅਸੀਂ ਡਰੱਗ ਨੂੰ ਮਾਫੀਆਲ ਫੜੇ ਭੋਲਾ ਫੜਿਆ ਹੁਣ ਅਸੀਂ ਫੜਿਆ ਤੇ ਹੋਇਆ ਕੀ ਜਦੋਂ ਫੜਿਆ ਆ ਜਿੰਨੇ ਡਰੱਗ ਵਾਲੇ ਇਕੱਠੇ ਹੋਏ ਇਹਨਾਂ ਨੇ ਕਿਹਾ ਆਪਾਂ ਨਹੀਂ ਸਰਕਾਰ ਦੇ ਪਾ ਦਿਓ ਫੜਨ ਵਾਲੇ ਅਸੀਂ ਇਹਦਾ ਮਤਲਬ ਹੈ ਜੇ ਜੰਮੂ ਕਸ਼ਮੀਰ ਵਿੱਚ ਕੋਈ ਟੈਰਰਿਸਟ ਫੜਾਇਆ ਜਾਂਦਾ ਹੈ ਤੇ ਉਹ ਕਹਦੇ ਕਿ ਮੈਨੂੰ ਤਾਂ ਅਮਿਤ ਸ਼ਾਹ ਜੀ ਨੇ ਭੇਜਿਆ ਹੈ ਪਾਕਿਸਤਾਨ ਤੇ ਮੈਨੂੰ ਉਹਨਾਂ ਨੇ ਭੇਜਿਆ ਹੈ ਕੀ ਤੁਸੀਂ ਮੰਨੋਗੇ ਜਿਹੜਾ ਬੰਦਾ ਆਪ ਅਸੀਂ ਫੜਿਆ ਹੋਏ ਤੇ ਉਹਦੇ ਬਿਆਨ ਨੂੰ ਕਾਂਗਰਸ ਨੇ ਤੇ ਸਾਰੀਆਂ ਪਾਰਟੀਆਂ ਨੇ ਚੱਕਲੇ ਤੇ ਬਾਰ-ਬਾਰ ਬਾਰ-ਬਾਰ विक्रम सिंह मिठीया ਦਾ ਨਾਮ ਲੈਣ ਲੱਗੇ ਨਹੀਂ ਜੀ ਉਹਨੇ ਕਿਹਾ ਸੀ ਉਹਨੇ ਕਿਹਾ ਸੀ ਕਿਉਂਕਿ ਉਹਨਾਂ ਨੇ Aim ਸੀ ਕਿ ਆ ਸਰਕਾਰ 10 ਸਾਲ ਚੱਲ ਰਹੀ ਕਿੰਨੇ ਡਿਵੈਲਪਮੈਂਟ ਕੀਤੀ ਕਿੰਨੇ ਪੰਜਾਬ ਦੀ ਤਰੱਕੀ ਹੋਈ ਇਹਨਾਂ ਨੇ ਵਾਪਸ ਹੋਣਾ ਇੱਕੋ ਤਰੀਕਾ ਹੈ ਫਿਰ ਤੋਂ ਝੂਠ ਦਾ ਸਾਰਾ ਲਈਏ ਜਿਵੇਂ ਕੈਪਟਨ ਸਾਹਿਬ ਨੇ ਪਹਿਲੀ ਵਾਰ ਲਿੱਤਾ ਸੀ 3500 ਕਰੋੜ ਕਹਿ ਕੇ ਤੇ ਹੁਣ ਇਹਨਾਂ ਨੇ ਡਰੱਗਸ ਤੇ ਬੇਅਦਬੀ ਦਾ ਚੱਲ ਲਾਂ ਪੇ ਪਰ ਕੋਈ ਸਬੂਤ ਹੈ ਨਹੀਂ ਜਦੋਂ ਇਹਨਾਂ ਨੇ ਝੂਠ ਪ੍ਰਚਾਰ ਇਨਾ ਕੀਤਾ ਸਰਕਾਰ ਇਹਨਾਂ ਦੀ ਆ ਗਈ ਕਾਂਗਰਸ ਦੀ 5 ਸਾਲ ਤੱਕ ਕੋਈ ਵਿਕਰਮ ਸਿੰਘ ਮਜੀਠੀਆ ਦੇ ਖਿਲਾਫ ਕੋਈ ਡਰੱਗ ਦਾ ਕੇਸ ਨਹੀਂ ਰਜਿਸਟਰ ਹੋਇਆ ਜਦੋਂ ਇਲੈਕਸ਼ਨ ਆਇਆ ਚੰਨੀ ਮੁੱਖ ਮੰਤਰੀ ਬਣਿਆ ਇਹਨਾਂ ਨੇ ਫਿਰ ਤੋਂ ਸ਼ੁਰੂ ਕਰਤਾ ਵਿਕਰਮ ਮਜੀਠੀਆ ਡਰੱਗ ਲੋੜਾ ਵਿਕਰਮ ਮਜੀਠੀਆ ਲੋੜਾ ਉਹਨੂੰ ਪਤਾ ਹੈ ਕਿ ਅਕਾਲੀ ਦਲ ਨਾਂ ਫਿਰ ਇਲੈਕਸ਼ਨ ਜਿੱਤੇ ਉਹਨਾਂ ਨੇ ਵਿਕਰਮ ਸਿੰਘ ਮਜੀਠੀਆ ਦੇ ਪਹਿਲੀ ਵਾਰ ਡਰੱਗਸ ਦੇ ਮਾਮਲੇ 'ਚ ਵੀ ਦਸੰਬਰ 2021 ਵਿੱਚ ਕੇਸ ਜਿਸਟ ਕੀਤਾ ਉਦੋਂ ਚੰਨੀ ਮੁੱਖ ਮੰਤਰੀ ਸੁਖੀ ਰੰਧਾਵਾਜ ਹੋਮ ਮਿਨਿਸਟਰ ਤੇ ਆਈ ਚਤਤੋ ਪਾਦੇ ਜਿਹੜੇ ਸਾਡੇ ਵਿੱਚ ਠੁਠਾ ਕੀਤਾ ਆਈ ਡੀਜੀਪੀਸੀ ਪੰਜਾਬ ਦਾ ਉਹੀ ਚਤਤੋ ਮਾਦਿਆ ਵਾਪਸ ਆ ਗਿਆ ਇਹਨਾਂ ਦਾ ਜਿਹੜਾ ਰੱਖਿਆ ਜਿਹੜਾ ਹਰ ਵਾਰ ਝੂਠੇ ਕੇਸ ਬਣਾਉਣ ਵਾਸਤੇ ਆ ਇੱਕ ਨੰਬਰ ਦਾ ਬੰਦਾ ਹੈ ਕੇਸ ਰਜਿਸਟਰ ਕਰਤਾ ਜੀ ਚਲੋ ਹੋ ਗਿਆ ਕੇਸ ਵਿਕਰਮ ਨਵੰਦਰ ਕਰਤਾ ਚਲੋ ਜੇ ਕੇਸ ਰਜਿਸਟਰ ਕਰਦਾ ਫਿਰ ਤੁਸੀਂ ਘਟ ਤੋਂ ਕੱਟ ਚਲਾਨ ਤਾਂ ਪੇਸ਼ ਕਰੋ ਤੁਹਾਡੇ ਕੋਲ ਕੀ ਸਬੂਤ ਹੈ ਤੁਸੀਂ ਹੈਰਾਨ ਰਹਿ ਜਾਓਗੇ 2021 ਨੂੰ ਕੇਸ ਰਜਿਸਟਰ ਹੋਇਆ ਅੱਜ 2025 ਹੈ 4 ਸਾਲ ਹੋ ਗਏ ਉਸ ਡਰੱਗ ਕੇਸ ਵਿੱਚ ਇੱਕ ਵੀ ਚਲਾਨ ਪੇਸ਼ ਨਹੀਂ ਹੋਇਆ ਇੱਕ ਵੀ ਚਲਾਨ ਪੇਸ਼ ਨਹੀਂ ਹੋਇਆ 4 ਸਾਲ ਹੋ ਗਏ ਤੈਨੂੰ ਇੱਕ ਚੀਜ਼ ਨਹੀਂ ਇੱਕ ਕੋਈ ਚੀਜ਼ ਲੱਭੀ ਇੱਕ ਬੂੰਦ ਡਰੱਗ ਨਹੀਂ ਮਿਲੀ ਵਿਕਰਮ ਤੋਂ ਇੱਕ ਕੋਈ ਛੋਟਾ ਜਿਹਾ ਸਬੂਤ ਮਿਲਿਆ ਜਿਸ ਮੂਠ ਮਿਲਦਾ ਤੇ ਚਲਾਨ ਪੇਸ਼ ਕਰ ਦੇ ਨਹੀਂ ਗਿਆ ਉਹਦੇ ਬਾਅਦ ਵਿਕਰਮ ਸਿੰਘ ਮਜੀਠਿਆ ਨੂੰ ਉਹਨੇ ਹਾਈ ਕੋਰਟ ਚ ਅਪਲਾਈ ਕੀਤਾ ਤੇ ਬੇਲ ਮਿਲ ਗਈ ਤੇ ਹਾਈ ਕੋਰਟ ਦੇ ਜਿਹੜੇ ਜੱਜ ਸਾਹਿਬ ਨੇ ਆਪਣੇ ਬੇਲ ਆਰਡਰ ਚ ਦੱਸਿਆ ਕੀ ਲਿਖਿਆ ہائی کورٹ کے ڈبل بینچ نے لکھا کہ دیر از نو ایویڈنس ود پنجاب گورنمنٹ سنگھ بجیٹھیا کسے ڈرگ وچ مجھے ڈرگالو نو ایویڈنس سیکنڈ پوائنٹ لکھا دیر از نو ایویڈینس آف ایسل ٹریل انڈ ان بکرم سنگھ مجھے کیس نو گورمنٹ ہیز ناٹ ایبل ٹو فائنڈ ای تھنگ آ کہہ کے کہ آرڈر کر کے हाई कोर्ट ਨੇ विक्रम सिंह मजीठिया ਨੂੰ ਬੇਲ ਦਿੱਤੀ ਕਿ ਤੁਸੀਂ ਤੱਕਾ ਕਿਤਾ ਇਹਨਾਂ ਨੇ ਦੇਖੋ 2000 21 ਤੋਂ ਲੈ ਕੇ 25 ਤੱਕ ਪੰਜ ਐਸਆਈਟੀਆਂ ਬਣਾਈਆਂ ਪਹਿਲੇ ਐਸਆਈਟੀ ਬਣਾਉਂਦੇ ਉਹਨੂੰ ਕਹਿੰਦੇ ਲੱਭੋ ਕਹਿੰਦਾ ਹੈ ਨਹੀਂ ਚਲੋ ਬਦਲ ਦਿਓ ਦੂਜਾ ਬੰਦਾ ਲਿਆਓ ਦੂਜੇ ਬੰਦੇ ਲਿਆਉਂਦੇ ਉਹ ਕਹਿੰਦੇ ਕੁਝ ਨਹੀਂ ਹੈ ਫਿਰ ਤੀਜਾ ਬੰਦਾ ਲਿਆਓ ਯਾਰ ਕਿਸੇ ਇਨਵੈਸਟਿਗੇ ਮੈਂ ਹਿੰਦੁਸਤਾਨ ਦੇ ਇਤਿਹਾਸ ਵਿੱਚ ਆ ਨਹੀਂ ਦੇਖਿਆ ਕੀ ਐਸਆਈਟੀ ਜੇ ਕੋਈ ਰਿਜ਼ਲਟ ਨਾ ਦੇ ਉਹਨੂੰ ਬਦਲ ਕੇ ਦੂਜਾ ਲਿਆਓ ਚਲੋ ਦੂਜਾ ਲਿਆਤਾ ਪੰਜ ਐਸਆਈਟੀਆਂ ਹੋ ਗਈਆਂ ਪੰਜ ਹਲੇ ਤੱਕ ਇੱਕ ਨੇ ਨਹੀਂ ਕੀਤਾ ਆ ਜਿਹੜਾ ਕੇਸ ਇਹਨਾਂ ਨੇ ਇਨਫੋਰਸਮੈਂਟ ਡਾਇਰੈਕਟਰ ਨੂੰ ਵੀ ਦਿੱਤਾ ਈਡੀ ਨੂੰ ਈਡੀ ਨੇ ਵੀ ਇਨਵੈਸਟੀਗੇਸ਼ਨ ਕੀਤੀ ਤੇ ਈਡੀ ਨੇ ਵੀ ਕਿਹਾ ਸਾਡੇ ਕੋਲੇ ਕੋਈ ਸਬੂਤ ਨਹੀਂ ਕੋਈ ਸਾਡੇ ਕੋਲੇ ਇਹਦੇ ਅਗੇਂਸ ਅਲਿਗੇਸ਼ਨ ਦੇ ਖਿਲਾਫ ਕੋਈ ਅਸੀਂ ਨਹੀਂ ਲੱਭਿਆ ਦੇਖੋ ਦੇਸ਼ ਦੀ ਈਡੀ ਸਭ ਤੋਂ ਵੱਡੀ ਆਰਗੇਨਾਈਜ਼ ਨੇ ਕਲੀਨ ਸ਼ੀਟ ਦਿੰਦੀ ਹੈ ایس آئی ٹی نے دی طریق تک میں طریق تک ڈرگ کیس دے سکے پھر انہوں نے جو ہائی کورڈ نے دیتا دتا نے اس آرڈر دے خلاف پنجاب سرکار سپریم کورڈ گئی کی جی بےلسل ہونی چاہیے سپریم کورٹ آس چلیا سپریم کورٹ ایک نمی چیز پیش کرتی ات ਆਜੀ ਪੇਸ਼ ਕੀਤੀ ਆ ਡਾਇਗ ਐਫੀਡੇਵਿਟ ਦਿੱਤਾ ਕਿ ਸਾਨੂੰ 500 ਕਰੋੜ ਦੀ ਨਵੀਂ ਟ੍ਰੇਲ ਲੱਭੀ ਹੈ ਜੀ ਸੁਪਰੀਮ ਕੋਰਟ ਸਾਨੂੰ ਇਹਦੇ ਤੇ ਇਹਨੂੰ ਸਾਨੂੰ ਇੱਕ ਕਸਟੋਲੀਅਨ ਐਡਵੋਕੇਟ ਨੂੰ ਸਿਚਾਈ ਦੀ ਅਸੀਂ bail cancel ਕਰੋ ਸੁਪਰੀਮ ਕੋਰਟ ਨੇ ਸਾਰਾ ਐਗਜ਼ਾਮਨ ਕੀਤਾ ਤੇ ਕਿਹਾ ਸੁਪਰੀਮ ਕੋਰਟ ਨੇ ਕੀ ਇਹਨਾਂ ਨੂੰ ਪੰਜਾਬ ਸਰਕਾਰ ਨੂੰ ਕਿ 4 ਸਾਲ ਹੋ ਗਏ ਆ ਤੁਸੀਂ ਇੱਕ ਬੰਦੇ ਨੂੰ ਲਗਾਤਾਰ ਹੈਰਸ ਕਰ ਰਹੇ ਹੋ ਤੇ ਤੁਸੀਂ ਕਹਿੰਦੇ ਹੋ ਕਿ ਹਲੇ ਤਹਨ ਲੱਭਿਆ ਨਹੀਂ ਤੇ ਤੁਸੀਂ ਬੇਲ ਕਿਉਂ ਕੈਨਸਲ ਕਰਦੇ ਹੋ? ਕਨਵਸੇ ਕਹਿ ਰਹੇ ਹਾਂ ਕਿ ਇਕੱਲਾ ਹੈਰਸਮੈਂਟ ਕਰਨਾ ਹੈ। ਆਪਣੀ ਵਿਲ ਐਂਡ ਫੈਂਸੀ ਕਰਕੇ ਇਹਨੂੰ ਅੰਦਰ ਕਰਉਣਾ ਇਸ ਕਰਕੇ ਤੁਸੀਂ ਕਰ ਰਹੇ ਹੋ। ਇਹਨਾਂ ਨੇ ਕਿਹਾ ਜੀ ਨਹੀਂ ਸਾਨੂੰ ਆ ਟ੍ਰੇਲ ਮਿਲੀ ਆ ਜੀ ਸਾਰਾ ਕੁਝ ਹੋਇਆ। ਸੁਪਰੀਮ ਕੋਰਟ ਨੇ ਰਿਜੈਕਟ ਕੀਤੀ ਇਹਨਾਂ ਦੀ ਬੇਲ ਤੇ ਕਿਹਾ ਆਪਣੀ ਇਹਨਾਂ ਦੀ ਆਰਗੂਮੈਂਟ ਰਿਜੈਕਟ ਕੀਤੀ ਪੰਜਾਬ ਸਰਕਾਰ ਦੀ ਤੇ ਕਿਹਾ ਜੋ ਹਾਈ ਕੋਰਟ ਨੇ ਕਿਹਾ ਉਹ ਸਹੀ ਹੈ। ਤੇ ਹਾਈ ਕੋਰਟ ਨੇ ਕੀ ਕਿਹਾ? ਕਿ ਵਿਕਰਮ ਸਿੰਘ ਮਜੀਠੀਆ ਦੇ ਖਿਲਾਫ ਡਰੱਗ ਮਾਮਲੇ ਵਿੱਚ ਇੱਕ ਵੀ ਸਬੂਤ ਸਰਕਾਰ ਕੋਲੇ ਨਹੀਂ ਹੈ ਦੇ ਖਿਲਾਫ ਕੋਈ ਫਾਈਨੈਂਸ਼ੀਅਲ ਟ੍ਰੇਲ ਵਾਰੇ ਵੀ ਕੋਈ ਸਬੂਤ ਨਹੀਂ ਹੈ ਐਸ ਕਰਕੇ ਇਹ ਸਾਰਾ ਡਰਾਮਾ ਕਰੀ ਜਾਂਦੇ ਆ ਹੁਣ ਦੇਖੋ ਜਿਦੋਂ ਉਹਨਾਂ ਨੇ ਦੇਖਿਆ ਕਿ ਵਿਕਰਮ ਸਿੰਘ ਮਜੀਠੀਆ ਦਾ ਤਾਂ ਹੁਣ ਡਰੱਗ ਕੇਸ ਤਾਂ ਕਲੀਅਰ ਹੀ ਹੋ ਗਈ ਜਿਦੋਂ ਸੁਪਰੀਮ ਕੋਰਟ ਨੇ ਕਹਿਤਾ ਤੇ ਹਾਈ ਕੋਰਟ ਨਹੀਂ ਕਹਿਤਾ ਅਸੀਂ ਤਾਂ ਵਿਕਰਮ ਨੂੰ ਅੰਦਰ ਕਰਨਾ ਹੈ ਕਿਉਂਕਿ ਵਿਕਰਮ ਆਪਣੇ ਜਿਹੜਾ ਭਗਵਾਨ ਤਮਨ ਚੀਫ ਮਿਨਿਸਟਰ ਹੈ ਇਹਦੇ ਖਿਲਾਫ ਰੋਜ਼ ਬਿਆਨ ਦਿੰਦਾ ਇਹਨਾਂ ਦੀ ਕਰਤੂਤਾਂ ਬਾਰੇ ਦੱਸਦਾ ਹੈ ਇਹਨਾਂ ਦੇ ਘਪਲਿਆਂ ਬਾਰੇ ਦੱਸਦਾ ਹੈ ਇਹਨਾਂ ਦੀ ਕਿਵੇਂ ਪਰਿਵਾਰ ਲੁੱਟੀ ਜਾਂਦਾ ਦੱਸਦਾ ਕਿਵੇਂ ਕੇਜਰੀਵਾਲ ਲੁੱਟੀ ਜਾਂਦਾ ਉਹਦੇ ਪਰ ਹਰ ਰੋਜ਼ ਇਹਦੇ ਇਹਨਾਂ ਖਿਲਾਫ ਖੜਾ ਇਹਨੂੰ ਤਾਂ ਅਸੀਂ ਅੰਦਰ ਕਰਨਾ ਹੀ ਕਰਨਾ ਹੈ ਦੇਖੋ ਕਿੰਨੀ ਡਿਸਪੀਰੇਸ਼ਨ ਇੱਕ ਬੰਦੇ ਦੇ ਖਿਲਾਫ ਕੇਜਰੀਵਾਲ ਹੈ जिने माफ़ी मांगी कि मेरे को कोई सबूत नहीं ड्रग बारे आई नहीं किया ਸੀ ना केजरीवाल ने विक्रम सिंह खिलाफ ਤੇ क्रिमिनਲ ਡਿਫਰਮੇਸ਼ਨ ਕੇਸ ਕੀਤਾ ਸੀ ਤੇ ਕੇਸ ਜਦੋਂ ਕੀਤਾ केजरीवाल ਨੂੰ ਪਤਾ ਕਿ ਮੇਰੇ ਕੋਲ ਸਬੂਤ ਹੈ ਨਹੀਂ ਤੇ ਮਾफ़ी ਮੰਗੀ संजय सिंह ਹੁਣ ਜੇਲ੍ਹ ਜਾ ਰਿਹਾ ਹੈ ਕਿਉਂਕਿ ਉਹਨੇ ਵੀ ਆਈ ਕੀਤਾ ਸੀ ਹੁਣ ਡਰੇ ਬੈਠੇ ਹੁਣ ਉਹਨਾਂ ਕੋਲੇ ਕੋਈ ਪ੍ਰੂਫ ਨਹੀਂ ਹੁਣ ਐਸਆਈਟੀ ਨੂੰ ਕਹਿੰਦੇ ਕੋਈ ਲੱਭੋ ਕੁਛ ਨਾ ਕਰੋ